ਹਾਂਜੀ, ਅੱਜ ਵਾਲੇ ਵੀਡੀਓ ਦੇ ਵਿੱਚ ਸਾਰੇ ਸੂਟਾਂ ਦੇ ਪ੍ਰਾਈਸ ਦੇ ਉੱਪਰ ਧਮਾਕਾ ਆਫਰ ਲੱਗੀ ਹੋਈ ਹੈ। ਸਾਰਿਆਂ ਦੇ ਪ੍ਰਾਈਸ ਆਪਾਂ ਬਹੁਤ ਜ਼ਿਆਦਾ 3-3, 4-400 ਰੁਪਇਆ ਲੈਸ ਕਰ ਦਿੱਤੀ ਹੈ। ਅਤੇ ਤੁਸੀਂ ਇਹ ਖੀਨ ਖਾਬ ਦੀ ਸ਼ਰਟ ਹੈਗੀ, ਨਾਲ ਬਾਟਮ ਦੇ ਉੱਤੇ ਵੀ ਵਰਕ ਹੈਗਾ, ਨਾਲ ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਹੋਇਆ। ਅਤੇ ਇਹ ਡਾਇਮੰਡ ਟਿਸ਼ੂ ਦੇ ਵਿੱਚ ਸੂਟ ਬਣਿਆ ਹੋਇਆ, ਦੁਪੱਟਾ ਵੀ ਸੇਮ ਫੈਬਰਿਕ ਦਾ ਰਹੇਗਾ। ਇਹ ਕਰੇਪ ਦੇ ਵਿੱਚ ਸੂਟ ਬਣਿਆ ਹੋਇਆ, ਫੁਲਕਾਰੀ ਫਰੰਟ ਦੇ ਉੱਪਰ ਫੁਲਕਾਰੀ ਵਾਲੀ ਸ਼ਰਟ ਦੇ ਉੱਪਰ ਵਰਕ ਹੈ ਜੀ, ਨਾਲ ਸੈਮੀ ਚਨੌਨ ਦਾ ਦੁਪੱਟਾ ਰਹੇਗਾ। ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਐਂਡ ਸਾਰਿਆਂ ਦੇ ਪ੍ਰਾਈਸ ਬਹੁਤ ਜ਼ਿਆਦਾ ਘੱਟ ਕਰ ਦਿੱਤੇ ਨੇ। ਵੈਲਵਟ ਦਾ ਸੂਟ ਆਏਗਾ, ਨਾਲ ਸ਼ਾਲ ਵੀ ਵੈਲਵਟ ਦਾ ਉੱਪਰ ਵਰਕ ਹੈ ਅਤੇ ਤੁਸੀਂ ਪ੍ਰੋਪਰ ਲੈਸਾਂ ਲੱਗੀਆਂ ਹੋਈਆਂ ਨੇ ਚੁੰਨੀਆਂ ਦੇ ਉੱਪਰ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਸੋਫਟ ਬਿਲਕੁਲ ਔਰਗੈਂਜ਼ਾ ਦੀ ਸ਼ਰਟ ਹੈਗੀ, ਨਾਲ ਬਾਟਮ ਕਰੇਪ ਦੀ, ਨਾਲ ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਹੋਇਆ, ਹੈਂਡ ਵਰਕ ਦੇ ਸੂਟ ਨੇ ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਆਲ ਇੰਡੀਆ ਦੇ ਵਿੱਚ। ਇਹ ਅਨਸਟਿਚ ਸ਼ਰਾਰਾ ਸੂਟ ਹੈ ਜੀ, ਤੁਸੀਂ ਲਹਿੰਗਾ ਵੀ ਬਣਾ ਸਕਦੇ ਹੋ, ਗਰਾਰਾ ਸ਼ਰਾਰਾ ਕੁਛ ਵੀ ਬਣਵਾ ਸਕਦੇ ਹੋ। ਕਰੇਪ ਸਟੱਫ ਰਹੇਗਾ, ਨਾਲ ਦੁਪੱਟਾ ਔਰਗੈਂਜ਼ਾ ਦਾ ਰਹੇਗਾ ਅਤੇ ਇਹਦੇ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਦਿੱਤੀ ਹੋਈ ਹੈ, ਲਾਈਟ ਵੀ ਹੈ, ਡਾਰਕ ਵੀ ਹੈ ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹਨਾਂ ਦਾ ਪ੍ਰਾਈਸ ਪਹਿਲਾਂ 3400, 3500 ਤੱਕ ਵੀ ਸੀਗਾ ਅਤੇ ਆਪਾਂ ਹੁਣ ਲੈਸ ਕਰ ਦਿੱਤਾ ਅਤੇ ਸ਼ਿਪਿੰਗ ਵੀ ਆਲ ਇੰਡੀਆ ਫ੍ਰੀ ਹੈ ਜੀ। ਤੁਸੀਂ ਇਹਨਾਂ ਸਾਰੇ ਸੂਟਾਂ ਨੂੰ ਬਾਏ ਕਰਕੇ ਆਪਣਾ ਵਿਆਹ ਸ਼ਾਦੀਆਂ ਦੇ ਵਿੱਚ ਵੀਅਰ ਕਰ ਸਕਦੇ ਹੋ। ਇਹਨਾਂ ਸੂਟਾਂ ਨੂੰ ਸ਼ਰਾਰੇ ਗਰਾਰੇ ਕੁਛ ਵੀ ਬਣਵਾ ਸਕਦੇ ਹੋ ਅਤੇ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਇਹ ਵਾਲਾ ਰਾਜਾ ਰਾਣੀ ਵਾਲਾ ਲੇਟੈਸਟ ਡਿਜ਼ਾਈਨ ਹੈ ਜੀ। ਇਹ ਫਰੰਟ ਦੇ ਉੱਪਰ ਹੀ ਵਰਕ ਆਏਗਾ, ਨਾਲ ਪਲੇਨ ਬਾਟਮ ਰਹੇਗੀ, ਨਾਲ ਦੁਪੱਟਾ ਬਹੁਤ ਸੋਹਣਾ ਮਕੈਸ਼ ਵਾਲਾ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ ਜੀ। ਐਡਰੈਸ 'ਤੇ ਪੇਮੈਂਟ ਪਹਿਲਾਂ ਸੈਂਡ ਕਰਕੇ ਔਡਰ ਬੁੱਕ ਕਰਵਾ ਸਕਦੇ ਹੋ। Thank you so much video ਦੇਖਣ।